ਇੱਕ ਔਰਤ ਆਪਣੀਆਂ ਬੇਟੀਆਂ ਦੇ ਨਾਲ ਪੇਕਿਓਂ ਪਤੀ ਦੇ ਘਰ ਆਉਂਦੀ ਹੈ ਤੇ ਹੁਣ ਕਈ ਦਿਨ ਲੰਘ ਜਾਂਦੇ ਨੇ, ਪਰ ਜੋ ਔਰਤ ਹੁੰਦੀ ਹੈ ਤੇ ਉਸ ਦੀਆਂ ਬੇਟੀਆਂ ਹੁੰਦੀਆਂ ਨੇ, ਉਹ ਤਾਂ ਨਜ਼ਰ ਹੀ ਨਹੀਂ ਆਉਂਦੀਆਂ। ਆਸੇ-ਪਾਸੇ ਦੇ ਲੋਕ ਵੀ ਇਹ ਦੇਖ ਕੇ ਹੈਰਾਨ ਸੀ ਕਿ ਆਖਰ ਉਹ ਔਰਤ ਤੇ ਉਸ ਦੀਆਂ ਬੇਟੀਆਂ ਕਿੱਥੇ ਗਈਆਂ। ਤੇ ਉਸ ਤੋਂ ਕੁਝ ਦਿਨ ਬਾਅਦ ਇੱਕ ਅਜਿਹੀ ਘਟਨਾ ਹੁੰਦੀ ਹੈ ਜਿਸ ਤੋਂ ਲੋਕਾਂ ਨੂੰ ਸ਼ੱਕ ਹੁੰਦਾ ਹੈ ਕਿ ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ, ਤੇ ਫਿਰ ਪੁਲਿਸ ਨੂੰ ਇਤਲਾਹ ਕੀਤੀ ਜਾਂਦੀ ਹੈ। ਮੌਕੇ ਤੇ ਪੁਲਿਸ ਆਉਂਦੀ ਹੈ, ਪੁਲਿਸ ਸਾਰੀ ਤਫਤੀਸ਼ ਕਰਦੀ ਹੈ ਤੇ ਜੋ ਕਹਾਣੀ ਨਿਕਲ ਕੇ ਆਉਂਦੀ ਹੈ ਉਹ ਸੁਣ ਕੇ ਤਾਂ ਸਭ ਦੇ ਰੌਂਗਟੇ ਖੜੇ ਹੋ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਜ਼ਿਲ੍ਹਾ ਸ਼ਾਮਲੀ, ਇਸ ਦੇ ਅਧੀਨ ਪੈਂਦਾ ਥਾਣਾ ਕਾਂਧਲਾ ਤੇ ਥਾਣੇ ਦੇ ਅਧੀਨ ਪੈਂਦਾ ਪਿੰਡ ਗੜੀ ਦੌਲਤ। ਗੱਲ ਹੈ ਦਸੰਬਰ ਦੋ ਹਜ਼ਾਰ ਪੱਚੀ ਦੀ, ਜਾਣੇ ਬੀਤੇ ਕੁਝ ਦਿਨਾਂ ਦੀ। ਇੱਥੋਂ ਦਾ ਰਹਿਣ ਵਾਲਾ ਫਾਰੂਕ, ਜਿਸ ਦੀ ਪਤਨੀ ਦਾ ਨਾਂ ਤਾਹਿਰਾ ਸੀ। ਇਹਨਾਂ ਦੀਆਂ ਦੋ ਬੇਟੀਆਂ ਸਨ, ਇੱਕ ਬੇਟੀ ਬਾਰਾਂ ਸਾਲਾਂ ਦੀ ਤੇ ਇੱਕ ਪੰਜ ਸਾਲ ਦੀ। ਸਭ ਕੁਝ ਵਧੀਆ ਚੱਲਦਾ ਸੀ। ਜੋ ਫਾਰੂਕ ਸੀ ਉਹ ਹੋਟਲ ਦੇ ਵਿੱਚ ਕੰਮ ਕਰਦਾ ਸੀ, ਖਾਣਾ ਬਣਾਉਣ ਦਾ ਕੰਮ ਕਰਦਾ ਸੀ। ਜ਼ਿੰਦਗੀ ਠੀਕ ਠਾਕ ਚੱਲ ਰਹੀ ਸੀ, ਪਰ ਜੋ ਫਾਰੂਕ ਸੀ ਥੋੜਾ ਸ਼ੱਕੀ ਕਿਸਮ ਦਾ ਬੰਦਾ ਸੀ। ਉਹ ਆਪਣੀ ਪਤਨੀ ਤੇ ਸ਼ੱਕ ਕਰਦਾ ਸੀ ਤੇ ਇਸ ਦੇ ਕਾਰਨ ਫਾਰੂਕ ਅਤੇ ਉਸ ਦੀ ਪਤਨੀ ਦੀ ਲੜਾਈ ਹੁੰਦੀ ਸੀ। ਨਵੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇਹਨਾਂ ਦਾ ਝਗੜਾ ਹੁੰਦਾ ਹੈ। ਝਗੜੇ ਤੋਂ ਬਾਅਦ ਜੋ ਤਾਹਿਰਾ ਹੁੰਦੀ ਆ ਉਹ ਆਪਣੀਆਂ ਦੋਨੋਂ ਬੇਟੀਆਂ ਨੂੰ ਲੈ ਕੇ ਪੇਕੇ ਚਲੀ ਜਾਂਦੀ ਆ ਰੁੱਸ ਕੇ। ਉਸ ਤੋਂ ਬਾਅਦ ਫਾਰੂਕ ਉਸ ਦੀਆਂ ਮਿੰਨਤਾਂ ਕਰਦਾ ਹੈ ਕਿ ਤੂੰ ਘਰ ਵਾਪਸ ਆ ਜਾ, ਮੈਂ ਤੇਰੇ ਨਾਲ ਝਗੜਾ ਨਹੀਂ ਕਰਦਾ, ਮੈਨੂੰ ਮਾਫ ਕਰ ਦੇ, ਜਾਣੀ ਐਦਾਂ ਦੀਆਂ ਗੱਲਾਂ ਕਰਦਾ ਹੈ। ਤੇ ਉਸ ਤੋਂ ਬਾਅਦ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਜੋ ਤਾਹਿਰਾ ਹੁੰਦੀ ਹੈ ਉਹ ਆਪਣੀਆਂ ਦੋਨੋਂ ਬੇਟੀਆਂ ਨੂੰ ਲੈ ਕੇ ਆਪਣੇ ਪਤੀ ਦੇ ਘਰ ਆ ਜਾਂਦੀ ਹੈ, ਜਾਣੀ ਫਾਰੂਕ ਦੇ ਕੋਲ ਆ ਜਾਂਦੀ ਹੈ। ਹੁਣ ਤਕਰੀਬਨ ਛੇ ਦਿਨ ਲੰਘ ਜਾਂਦੇ ਨੇ, ਪਰ ਜੋ ਆਂਢੀ ਗੁਆਂਢੀ ਹੁੰਦੇ ਆ ਉਹਨਾਂ ਨੇ ਨਾ ਤਾਂ ਤਾਹਿਰਾ ਦੇਖੀ ਸੀ ਤੇ ਨਾ ਹੀ ਜੋ ਦੋ ਬੇਟੀਆਂ ਸਨ ਉਹਨਾਂ ਨੂੰ ਦੇਖਿਆ ਸੀ। ਹੁਣ ਜਦੋਂ ਆਂਢੀ ਗੁਆਂਢੀ ਫਾਰੂਕ ਨੂੰ ਪੁੱਛਦੇ ਨੇ ਕਿ ਤੇਰੀ ਪਤਨੀ ਤੇ ਬੇਟੀਆਂ ਕਿੱਥੇ ਨੇ, ਤਾਂ ਉਹ ਕਹਿੰਦਾ ਕਿ ਮੈਂ ਉਹਨਾਂ ਨੂੰ ਕਿਤੇ ਹੋਰ ਕਿਰਾਏ ਤੇ ਕਮਰਾ ਲੈ ਦਿੱਤਾ, ਇਹ ਉਹ ਉੱਥੇ ਰਹਿੰਦੀਆਂ ਨੇ। ਉਸ ਤੋਂ ਬਾਅਦ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਜੋ ਫਾਰੂਕ ਹੁੰਦਾ ਹੈ ਉਹ ਕੱਪੜਿਆਂ ਨੂੰ ਅੱਗ ਲਗਾ ਰਿਹਾ ਹੁੰਦਾ ਆਪਣੇ ਘਰ ਦੇ ਵਿੱਚ ਹੀ। ਆਂਢੀ ਗੁਆਂਢੀ ਜਦੋਂ ਦੇਖਦੇ ਨੇ ਕਿ ਇਹ ਬੰਦਾ ਕੱਪੜਿਆਂ ਨੂੰ ਕਿਉਂ ਅੱਗ ਲਗਾ ਰਿਹਾ, ਕੱਪੜੇ ਸੀ ਉਸ ਦੀਆਂ ਬੇਟੀਆਂ ਅਤੇ ਉਸ ਦੀ ਪਤਨੀ ਦੇ।
ਹੁਣ ਲੋਕਾਂ ਨੂੰ ਸ਼ੱਕ ਹੁੰਦਾ ਕਿ ਜ਼ਰੂਰ ਦਾਲ ਦੇ ਵਿੱਚ ਕੁਝ ਕਾਲਾ ਹੈ, ਫਾਰੂਕ ਨੇ ਹੀ ਆਪਣੀਆਂ ਬੇਟੀਆਂ ਤੇ ਪਤਨੀ ਨੂੰ ਗਾਇਬ ਕੀਤਾ ਹੈ। ਉਸ ਤੋਂ ਬਾਅਦ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ, ਪੁਲਿਸ ਨੂੰ ਸੂਚਨਾ ਦਿੱਤੀ ਜਾਂਦੀ ਹੈ, ਮੌਕੇ ਤੇ ਪੁਲਿਸ ਆਉਂਦੀ ਹੈ ਤੇ ਫਾਰੂਕ ਨੂੰ ਹਿਰਾਸਤ ਦੇ ਵਿੱਚ ਲਿੱਤਾ ਜਾਂਦਾ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਤੇਰੀ ਪਤਨੀ ਤੇ ਬੇਟੀਆਂ ਕਿੱਥੇ ਨੇ। ਪਹਿਲਾਂ ਤਾਂ ਇੱਧਰ ਉੱਧਰ ਦੀਆਂ ਗੱਲਾਂ ਕਰਦਾ ਹੈ, ਪਰ ਜਦੋਂ ਪੁਲਿਸ ਸਖਤੀ ਤੇ ਆਉਂਦੀ ਹੈ ਤਾਂ ਫਿਰ ਜੋ ਕਹਾਣੀ ਫਾਰੂਕ ਦੱਸਦਾ ਹੈ ਉਹ ਬੜੀ ਹੀ ਖੌਫਨਾਕ ਹੁੰਦੀ ਹੈ। ਫਾਰੂਕ ਦੱਸਦਾ ਹੈ ਕਿ ਮੇਰੀ ਪਤਨੀ ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਮੇਰੇ ਘਰ ਆਈ ਪੇਕਿਆਂ ਤੋਂ ਦੋਨੋਂ ਬੇਟੀਆਂ ਨੂੰ ਲੈ ਕੇ। ਫਾਰੂਕ ਨੇ ਦੱਸਿਆ ਕਿ ਜੋ ਮੇਰੀ ਪਤਨੀ ਸੀ ਉਸ ਨਾਲ ਮੇਰੀ ਅਕਸਰ ਇਸ ਗੱਲ ਤੋਂ ਲੜਾਈ ਹੁੰਦੀ ਸੀ ਕਿ ਤੂੰ ਬੁਰਕਾ ਪਾਇਆ ਕਰ, ਤੂੰ ਬੁਰਕਾ ਕਿਉਂ ਨਹੀਂ ਪਾਉਂਦੀ। ਪਰ ਜੋ ਤਾਹਿਰਾ ਸੀ ਉਹ ਬੁਰਕਾ ਨਹੀਂ ਪਾਉਂਦੀ ਸੀ, ਉਹ ਮਾਡਰਨ ਜ਼ਮਾਨੇ ਦੀ ਔਰਤ ਸੀ, ਉਹ ਇਸ ਗੱਲ ਵਿੱਚ ਵਿਸ਼ਵਾਸ ਨਹੀਂ ਰੱਖਦੀ ਸੀ। ਪਰ ਜੋ ਫਾਰੂਕ ਸੀ ਉਹ ਉਸ ਨੂੰ ਇਸ ਗੱਲ ਤੇ ਕੰਪੈਲ ਕਰਦਾ ਰਹਿੰਦਾ ਸੀ ਕਿ ਤੂੰ ਬੁਰਕਾ ਪਾ। ਤੇ ਫਾਰੂਕ ਸਣਕੀ ਕਿਸਮ ਦਾ ਬੰਦਾ ਸੀ, ਆਪਣੀ ਪਤਨੀ ਤੇ ਸ਼ੱਕ ਕਰਦਾ ਸੀ। ਇਹਨਾਂ ਦੀ ਆਪਸ ਵਿੱਚ ਇਸ ਗੱਲ ਨੂੰ ਲੈ ਕੇ ਲੜਾਈ ਹੁੰਦੀ ਰਹਿੰਦੀ ਸੀ। ਨਵੰਬਰ ਮਹੀਨੇ ਦੇ ਵਿੱਚ ਵੀ ਇਹਨਾਂ ਦੀ ਲੜਾਈ ਹੋਈ ਤੇ ਜੋ ਤਾਹਿਰਾ ਸੀ ਆਪਣੀਆਂ ਬੇਟੀਆਂ ਨੂੰ ਨਾਲ ਲੈ ਕੇ ਪੇਕੇ ਚਲੀ ਗਈ। ਉਸ ਤੋਂ ਬਾਅਦ ਜਦੋਂ ਫਿਰ ਫਾਰੂਕ ਨੇ ਉਸ ਦੀਆਂ ਮਿੰਨਤਾਂ ਕੀਤੀਆਂ, ਪਰ ਤਾਹਿਰਾ ਨੂੰ ਇਹ ਨਹੀਂ ਪਤਾ ਸੀ ਕਿ ਫਾਰੂਕ ਦੇ ਮਨ ਦੇ ਵਿੱਚ ਕੀ ਚੱਲ ਰਿਹਾ। ਫਾਰੂਕ ਨੇ ਆਪਣੀ ਪਤਨੀ ਦੀਆਂ ਮਿੰਨਤਾਂ ਕੀਤੀਆਂ ਕਿ ਤੂੰ ਮੈਨੂੰ ਮਾਫ ਕਰ ਦੇ, ਵਾਪਸ ਆ ਜਾ, ਮੈਂ ਤੈਨੂੰ ਕੁਝ ਨਹੀਂ ਕਹਾਂਗਾ। ਪਰ ਇੱਧਰ ਜੋ ਫਾਰੂਕ ਸੀ ਇਸ ਦੇ ਮਨ ਦੇ ਵਿੱਚ ਬਹੁਤ ਵੱਡੀ ਪਲੈਨਿੰਗ ਚੱਲ ਰਹੀ ਸੀ। ਦਸ ਦਸੰਬਰ ਦੋ ਹਜ਼ਾਰ ਪੱਚੀ ਨੂੰ ਜਦੋਂ ਤਾਹਿਰਾ ਆਪਣੀਆਂ ਬੇਟੀਆਂ ਦੇ ਨਾਲ ਫਾਰੂਕ ਦੇ ਘਰ ਆਉਂਦੀ ਹੈ ਤਾਂ ਫਾਰੂਕ ਇਸ ਨਾਲ ਫੇਰ ਝਗੜਾ ਕਰਦਾ ਹੈ ਬੁਰਕੇ ਨੂੰ ਲੈ ਕੇ, ਤਾਂ ਇਹਨਾਂ ਦੀ ਫੇਰ ਇੱਕ ਦੂਜੇ ਦੇ ਨਾਲ ਬਹਿਸ ਹੋ ਜਾਂਦੀ ਹੈ ਤੇ ਤਾਹਿਰ ਦੇ ਉੱਪਰ ਜੋ ਫਾਰੂਕ ਹੁੰਦਾ ਹੈ ਉਹ ਕਮਰੇ ਦੇ ਵਿੱਚ ਲਿਜਾ ਕੇ ਤੇਜ਼ਧਾਰ ਹਥਿਆਰ ਦੇ ਨਾਲ ਵਾਰ ਕਰ ਦਿੰਦਾ ਹੈ। ਇਸ ਦੀਆਂ ਚੀਕਾਂ ਨਿਕਲ ਜਾਂਦੀਆਂ ਨੇ ਤੇ ਹੁਣ ਜੋ ਫਾਰੂਕ ਦੀ ਬਾਰਾਂ ਸਾਲਾਂ ਦੀ ਬੇਟੀ, ਵੱਡੀ ਬੇਟੀ ਹੁੰਦੀ ਆ, ਉਹ ਕਮਰੇ ਦੇ ਵਿੱਚ ਆਉਂਦੀ ਹੈ ਤੇ ਉਹ ਦੇਖਦੀ ਹੈ ਕਿ ਉਸ ਦੀ ਮਾਂ ਖੂਨ ਨਾਲ ਲੱਥਪੱਥ ਹੈ ਤੇ ਜ਼ਮੀਨ ਤੇ ਪਈ ਤੜਫ ਰਹੀ ਹੈ। ਤੇ ਹੁਣ ਫਾਰੂਕ ਨੂੰ ਲੱਗਦਾ ਹੈ ਕਿ ਜੋ ਮੇਰੀ ਬੇਟੀ ਹੈ ਇਹ ਲੋਕਾਂ ਨੂੰ ਦੱਸ ਦੇਵੇਗੀ, ਇਸ ਨੂੰ ਵੀ ਮਾਰ ਦੇਣਾ ਚਾਹੀਦਾ ਹੈ। ਤਾਂ ਹੁਣ ਫਾਰੂਕ ਆਪਣੀ ਵੱਡੀ ਬੇਟੀ ਬਾਰਾਂ ਸਾਲਾਂ ਦੀ ਜੋ ਹੁੰਦੀ ਹੈ ਉਸ ਉੱਪਰ ਵੀ ਤੇਜ਼ਧਾਰ ਹਥਿਆਰ ਨਾਲ ਵਾਰ ਕਰ ਦਿੰਦਾ ਹੈ ਤੇ ਫਿਰ ਰਹਿ ਜਾਂਦੀ ਹੈ ਪੰਜ ਸਾਲਾਂ ਦੀ ਛੋਟੀ ਬੇਟੀ। ਹੁਣ ਫਾਰੂਕ ਨੂੰ ਲੱਗਦਾ ਕਿ ਜੇ ਮੈਂ ਇਸ ਨੂੰ ਛੱਡ ਦਿੱਤਾ ਤਾਂ ਵੀ ਮੈਂ ਫਸ ਜਾਵਾਂਗਾ, ਇਸ ਨੂੰ ਵੀ ਮੈਂ ਮੌਤ ਦੇ ਘਾਟ ਉਤਾਰ ਦਿੰਦਾ, ਉਸ ਨੂੰ ਵੀ ਉਹ ਮਾਰ ਦਿੰਦਾ ਹੈ। ਫਾਰੂਕ ਦੀ ਪਲੈਨਿੰਗ ਇਹ ਪਹਿਲਾਂ ਹੀ ਚੱਲ ਰਹੀ ਸੀ ਕਿ ਮੈਂ ਆਪਣੀ ਪਤਨੀ ਨੂੰ ਮਾਰਾਂਗਾ। ਇਸ ਲਈ ਫਾਰੂਕ ਨੇ ਆਪਣੇ ਘਰ ਦੇ ਵਿੱਚ ਨੌਂ ਫੁੱਟ ਡੂੰਘਾ ਟੋਇਆ ਪੱਟਿਆ ਹੋਇਆ ਸੀ ਪਹਿਲਾਂ ਹੀ।
ਤੇ ਜਦੋਂ ਫਿਰ ਇਹਨਾਂ ਤਿੰਨਾਂ ਦਾ ਇਹ ਕਤਲ ਕਰ ਦਿੰਦਾ ਹੈ, ਤਾਂ ਉਸ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਨੂੰ ਉਸ ਟੋਏ ਦੇ ਵਿੱਚ ਦੱਬ ਦਿੰਦਾ ਹੈ ਤੇ ਮਿੱਟੀ ਮੋੜ ਦਿੰਦਾ ਹੈ ਕਿ ਕਿਸੇ ਨੂੰ ਕੁਝ ਪਤਾ ਨਾ ਲੱਗੇ ਕਿ ਇੱਥੇ ਲਾਸ਼ਾਂ ਹਨ ਜਾਂ ਨਹੀਂ ਹਨ। ਤੇ ਉਸ ਤੋਂ ਬਾਅਦ ਨਾਰਮਲ ਛੇ ਦਿਨ ਐਦਾਂ ਹੀ ਆਪਣੇ ਪਰਿਵਾਰ ਦੀਆਂ ਲਾਸ਼ਾਂ ਘਰ ਵਿੱਚ ਦੱਬ ਕੇ ਤੁਰਿਆ ਫਿਰਦਾ ਰਹਿੰਦਾ ਹੈ। ਉੱਥੇ ਹੀ ਖਾਣਾ ਖਾਂਦਾ ਹੈ, ਉੱਥੇ ਹੀ ਨਹਾਉਂਦਾ ਧੋਂਦਾ ਹੈ। ਇਸ ਦੇ ਮਨ ਦੇ ਵਿੱਚ ਬਿਲਕੁਲ ਇਹ ਗੱਲ ਨਹੀਂ ਆਈ ਕਿ ਮੈਂ ਆਪਣੇ ਪਰਿਵਾਰ ਨੂੰ ਆਪਣੇ ਹੱਥਾਂ ਨਾਲ ਹੀ ਖਤਮ ਕਰ ਦਿੱਤਾ। ਤੇ ਉਸ ਤੋਂ ਬਾਅਦ ਜਦੋਂ ਹੁਣ ਗਵਾਂਢੀ ਪੁੱਛਦੇ ਨੇ ਕਿ ਤੇਰੀ ਘਰਵਾਲੀ ਤੇ ਤੇਰੀਆਂ ਬੇਟੀਆਂ ਕਿੱਥੇ ਐ, ਤਾਂ ਇਹ ਕਹਿ ਦਿੰਦਾ ਕਿ ਉਹਨਾਂ ਨੂੰ ਤਾਂ ਮੈਂ ਕਿਤੇ ਹੋਰ ਕਮਰਾ ਲੈਤਾ ਕਿਰਾਏ ਤੇ, ਉਹ ਉੱਥੇ ਰਹਿ ਰਹੀਆਂ ਨੇ। ਪਰ ਇਸ ਦੇ ਮਨ ਦੇ ਵਿੱਚ ਚੋਰ ਹੁੰਦਾ ਹੈ, ਇਸ ਨੂੰ ਲੱਗਦਾ ਹੈ ਕਿ ਜੋ ਉਹਨਾਂ ਦੇ ਕੱਪੜੇ ਨੇ ਉਹ ਘਰ ਦੇ ਵਿੱਚ ਨੇ, ਜੇ ਕਿਸੇ ਨੇ ਦੇਖ ਲਵੇ ਤਾਂ ਦੂਸਰਾ ਬੰਦਾ ਇਹ ਕਹੇਗਾ ਕਿ ਫਿਰ ਉਹਨਾਂ ਦੇ ਕੱਪੜੇ ਇੱਥੇ ਕੀ ਕਰਦੇ ਆ। ਤਾਂ ਇਹ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਆਪਣੇ ਘਰ ਦੇ ਵਿਹੜੇ ਦੇ ਵਿੱਚ ਉਹਨਾਂ ਕੱਪੜਿਆਂ ਨੂੰ ਅੱਗ ਲਗਾ ਦਿੰਦਾ ਹੈ। ਤੇ ਇਹ ਜਦੋਂ ਗੱਲ ਆਸੇ-ਪਾਸੇ ਵਾਲੇ ਦੇਖਦੇ ਨੇ ਤਾਂ ਉਹ ਸੋਚਦੇ ਨੇ ਕਿ ਇਹ ਬੰਦਾ ਆਪਣੀਆਂ ਬੇਟੀਆਂ ਤੇ ਆਪਣੀ ਪਤਨੀ ਦੇ ਕੱਪੜਿਆਂ ਨੂੰ ਅੱਗ ਕਿਉਂ ਲਗਾ ਰਿਹਾ। ਉਸ ਤੋਂ ਬਾਅਦ ਲੋਕਾਂ ਨੂੰ ਸ਼ੱਕ ਹੁੰਦਾ ਹੈ, ਲੋਕ ਪੁਲਿਸ ਦੇ ਵਿੱਚ ਇਤਲਾਹ ਕਰਦੇ ਨੇ ਤੇ ਫਿਰ ਪੁਲਿਸ ਤਫਤੀਸ਼ ਕਰਦੀ ਹੈ, ਜਿਸ ਵਿੱਚ ਪਤਾ ਲੱਗਦਾ ਹੈ ਕਿ ਜੋ ਤਾਹਿਰਾ ਤੇ ਉਸ ਦੀਆਂ ਦੋ ਬੇਟੀਆਂ ਨੇ ਉਹ ਕਿਤੇ ਵੀ ਕਿਰਾਏ ਤੇ ਨਹੀਂ ਰਹਿ ਰਹੀਆਂ, ਸਗੋਂ ਉਹਨਾਂ ਦਾ ਕਤਲ ਤਾਂ ਫਾਰੂਕ ਨੇ ਕਰ ਦਿੱਤਾ ਅਤੇ ਆਪਣੇ ਘਰ ਦੇ ਵਿੱਚ ਹੀ ਟੋਇਆ ਪੱਟ ਕੇ ਉਹਨਾਂ ਨੂੰ ਦੱਬ ਦਿੱਤਾ। ਸਤਾਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ ਇਹ ਟੋਇਆ ਪੱਟਿਆ ਜਾਂਦਾ ਹੈ ਤੇ ਉਸ ਵਿੱਚੋਂ ਦੋਨਾਂ ਬੇਟੀਆਂ ਅਤੇ ਫਾਰੂਕ ਦੀ ਪਤਨੀ ਦੀ ਲਾਸ਼ ਕੱਢੀ ਜਾਂਦੀ ਹੈ। ਹੁਣ ਦੇਖਣਾ ਹੋਵੇਗਾ ਕਿ ਜਦੋਂ ਇਸ ਕੇਸ ਦੇ ਵਿੱਚ ਅੱਗੇ ਤਫਤੀਸ਼ ਹੋਵੇਗੀ, ਇਹ ਕੇਸ ਅਦਾਲਤ ਦੇ ਵਿੱਚ ਜਾਵੇਗਾ, ਤਾਂ ਅਦਾਲਤ ਵੱਲੋਂ ਫਾਰੂਕ ਨੂੰ ਕੀ ਸਜ਼ਾ ਸੁਣਾਈ ਜਾਂਦੀ ਹੈ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਬੰਦੇ ਨੇ, ਸਨਕੀ ਬੰਦੇ ਨੇ, ਸ਼ੱਕੀ ਬੰਦੇ ਨੇ ਸਿਰਫ ਸ਼ੱਕ ਦੇ ਆਧਾਰ ਤੇ ਹੀ ਆਪਣੀ ਪਤਨੀ ਨੂੰ ਤਾਂ ਮਾਰਿਆ ਹੀ ਮਾਰਿਆ, ਨਾਲ ਉਹ ਦੋ ਮਾਸੂਮ ਬੇਟੀਆਂ ਨੂੰ ਵੀ ਮਾਰ ਦਿੱਤਾ, ਜਿਨ੍ਹਾਂ ਨੂੰ ਸ਼ਾਇਦ ਇਹਨਾਂ ਗੱਲਾਂ ਬਾਰੇ ਕੁਝ ਵੀ ਨਹੀਂ ਪਤਾ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਤੁਸੀਂ ਕੀ ਸੋਚਦੇ ਹੋ, ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।